CCTV ਦੀਆਂ ਇਹਨਾਂ ਦੋਵਾਂ ਤਸਵੀਰਾਂ ਵਿੱਚ ਮਹਿਜ਼ ਕੁਝ ਹੀ ਘੰਟਿਆਂ ਦਾ ਫਰਕ ਹੈ ਤੇ ਇਹ ਦੋਵੇਂ ਘਟਨਾਵਾਂ ਸਨਅਤੀ ਸ਼ਹਿਰ ਲੁਧਿਆਣਾ ਵਿੱਚ ਵੱਧ ਰਹੇ ਜੁਰਮ ਦੇ ਗ੍ਰਾਫ ਦੀ ਗਵਾਹੀ ਭਰ ਰਹੀਆਂ ਨੇ। ਲੁਧਿਆਣਾ ਦੇ ਦੁੱਗਰੀ ਨਗਰ ਇਲਾਕੇ ਵਿੱਚ ਬੀਤੀ ਕੱਲ ਹਥਿਆਰਬੰਦ ਮੁਲਜ਼ਮਾਂ ਨੇ ਇੱਕ ਦੁਕਾਨਦਾਰ ਤੇ ਜਾਨਲੇਵਾ ਹਮਲਾ ਕੀਤਾ ਤੇ ਕਰੀਬ 2.5 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਪੁਲਿਸ ਅਜੇ ਇਸ ਵਾਰਦਾਤ ਨੂੰ ਸੁਲਝਾਉਣ ਦੇ ਵਿੱਚ ਰੁੱਝੀ ਹੋਈ ਸੀ ਕਿ ਅੱਜ ਸਵੇਰੇ ਹੀ ਲੁਧਿਆਣਾ ਦੇ Jagraon ਵਿੱਚ ਇੱਕ ਹੋਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ Jagraon ਦੀ ਦਾਣਾ ਮੰਡੀ ਦੀ ਇੱਕ ਦੁਕਾਨ ਵਿੱਚ ਨਕਾਬਪੋਸ਼ ਸ਼ਖਸ ਅੱਗ ਲਾ ਕੇ ਫਰਾਰ ਹੋ ਗਿਆ ਤੇ ਇਹ ਪੂਰਾ ਵਾਕਿਆ ਦੁਕਾਨ ਦੇ ਅੰਦਰ ਤੇ ਬਾਹਰ ਲੱਗੇ CCTV ਦੇ ਵਿੱਚ ਕੈਦ ਹੋ ਗਿਆ। ਘਟਨਾ ਸਵੇਰੇ ਕਰੀਬ 10 ਵਜੇ ਦੀ ਹੈ, ਜਦੋਂ ਕ੍ਰਿਸ਼ਨਾ ਫਲੈਕਸ ਨਾਂ ਦੀ ਇਸ ਦੁਕਾਨ ਦੇ ਵਿੱਚ ਮਹਿਲਾ ਮੁਲਾਜ਼ਮ ਸਮੇਤ ਕਰੀਬ 3 ਲੋਕ ਮੌਜੂਦ ਸਨ। ਇਸੇ ਦੌਰਾਨ ਦੁਕਾਨ ਤੋਂ ਕੁਝ ਹੀ ਦੂਰੀ ਤੇ ਉੱਤੇ ਇੱਕ ਮੋਟਰਸਾਈਕਲ ਆ ਕੇ ਰੁਕਦਾ ਹੈ, ਜਿਸ ਤੇ ਦੋ ਨੌਜਵਾਨ ਸਵਾਰ ਨੇ। ਇਸੇ ਦੌਰਾਨ ਪਿੱਛੇ ਬੈਠਾ ਨਕਾਬਪੋਸ਼ ਸ਼ਖਸ ਹੱਥ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਦੁਕਾਨ ਵੱਲ ਵਧਦਾ ਹੈ। ਕਰੀਬ 10:17 ਦੇ ਉੱਤੇ ਉਹ ਸ਼ਖਸ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਕਰੀਬ 30 ਤੋਂ 35 ਸੈਕਿੰਡ ਤੱਕ ਉਹ ਦੁਕਾਨ ਦੇ ਵਿੱਚ ਮੌਜੂਦ ਲੋਕਾਂ ਦੇ ਨਾਲ ਗੱਲ ਕਰਦਾ ਹੈ। ਫਿਰ ਅਚਾਨਕ ਉਹ ਦੂਜੀ ਸਾਈਡ ਪਏ ਟੇਬਲ ਦੇ ਵੱਲ ਵਧਦਾ ਏ, ਪਰ ਇਸ ਤੋਂ ਪਹਿਲਾਂ ਕਿ ਦੁਕਾਨ ਵਿੱਚ ਮੌਜੂਦ ਲੋਕ ਕੁਝ ਸਮਝ ਪਾਉਂਦੇ, ਮੁਲਜ਼ਮ ਪੈਟਰੋਲ ਦੀ ਬੋਤਲ ਨੂੰ ਅੱਗ ਲਾ ਕੇ ਉੱਥੋਂ ਫਰਾਰ ਹੋ ਜਾਂਦਾ ਏ। ਦੁਕਾਨ ਵਿੱਚ ਮੌਜੂਦ ਨੌਜਵਾਨ ਮੁਲਜ਼ਮ ਦਾ ਪਿੱਛਾ ਕਰਦੇ ਨੇ ਤੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਨੇ, ਹਾਲਾਂਕਿ ਉਹ ਇਸ ਵਿੱਚ ਕਾਮਯਾਬ ਨਹੀਂ ਹੋ ਪਾਉਂਦੇ। ਰੌਲਾ ਪੈਣ ਤੇ ਆਸ-ਪਾਸ ਦੇ ਲੋਕ ਦੁਕਾਨ ਦੇ ਨੇੜੇ ਇਕੱਠੇ ਹੋ ਜਾਂਦੇ ਨੇ ਤੇ ਮਿਲ ਕੇ ਅੱਗ ਦੇ ਉੱਤੇ ਕਾਬੂ ਪਾਉਂਦੇ ਨੇ।
ਹੁਣ ਉਹ ਮੁੰਡਿਆਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਮੇਰਾ ਨੁਕਸਾਨ ਹੋਇਆ ਵਾ ਉਹ ਵਸੂਲਿਆ ਜਾਵੇ ਉਹਨਾਂ ਤੋਂ। ਮੈਨੂੰ ਹੁਣ ਇਸ ਟਾਈਮ ਸ਼ੱਕ ਤਾਂ ਕਿਸੇ ਤੇ ਹੈ ਨਹੀਂਗਾ। ਹੁਣ ਇਹ ਮੈਂ ਕੈਮਰੇ ਦੀ ਰਿਕਾਰਡਿੰਗ ਕੱਢੀ ਆ, ਉਹ 'ਚ ਸਰਦਾਰ ਮੁੰਡਾ ਦਿਖਦਾ ਪਿਆ। ਹੁਣ ਉਹ ਤੋਂ ਹੀ ਪਛਾਣਿਆ ਜਾਵੇ ਵੀ ਉਹ ਮੁੰਡਾ ਕੌਣ ਆ।
ਕੁਝ ਟੈਕਨੀਕਲੀ ਸਾਨੂੰ ਕੀ ਮਿਲੇ ਨੇ, ਉਹਨਾਂ ਦੇ ਬੇਸ ਦੇ ਉੱਤੇ ਇਹਦੀ ਪੜਤਾਲ ਕੀਤੀ ਜਾ ਰਹੀ ਹੈ। ਕੰਪਲੇਨੈਂਟ ਵੱਲੋਂ ਵੀ ਕੁਝ ਕਲੂਜ਼ ਦਿੱਤੇ ਗਏ ਨੇ, ਸ਼ਾਇਦ ਹੋ ਸਕਦਾ ਕਿਸੇ ਗੱਲੋਂ ਕਿਸੇ ਕੋਈ ਬੰਦੇ ਇਹਨਾਂ ਤੋਂ ਨਾਰਾਜ਼ ਹੋਣ ਤੇ ਜਿਸ ਕਰਕੇ ਉਹਨਾਂ ਨੇ ਇਹਦਾ ਨੁਕਸਾਨ ਕੀਤਾ ਹੋਵੇ।
ਅੱਗ ਲਾਉਣ ਵਾਲੇ ਇਹ ਮੁਲਜ਼ਮ ਕੌਣ ਸਨ ਤੇ ਉਹਨਾਂ ਨੇ ਅਜਿਹਾ ਕਿਉਂ ਕੀਤਾ, ਫਿਲਹਾਲ ਪੁਲਿਸ ਇਸ ਦੀ ਤਫਤੀਸ਼ ਕਰ ਰਹੀ ਹੈ। ਇਸ ਵਾਰਦਾਤ ਵਿੱਚ ਦੁਕਾਨ ਦੇ ਅੰਦਰ ਪਿਆ ਇੱਕ ਕੰਪਿਊਟਰ ਪੂਰੀ ਤਰ੍ਹਾਂ ਸੜ ਗਿਆ, ਪਰ ਕਿਸੇ ਮੁਲਾਜ਼ਮ ਦੇ ਕੋਈ ਚੋਟ ਨਹੀਂ ਲੱਗੀ। ਉੱਥੇ ਹੀ ਪੁਲਿਸ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ CCTV ਦੀ ਮਦਦ ਲੈ ਰਹੀ ਹੈ।